ਅਕਨਿਏ ਪਟਿਆਲੇ ਪੁਨਚਿਓਂ ਕਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਓਟ ਆਸਰਾ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਸਾਡਾ ਕਾਫਲਾ ਤੁਰਿਆ। ਰਸੀ ਸਦਾਂ ਤਾਂ ਪਰੰਪਰਾਵਾਂ ਤੇ ਮਰਿਆਦਾਵਾਂ ਦੀ ਰਾਖੀ ਲਈ ਤੇ ਪੰਜਾਬ ਜਿਸ ਅਗਾਰ ਦੇ ਉੱਤੇ ਖੜਾ ਜਿਸ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਦੀ ਗੁਜ਼ਰ ਰਿਹਾ ਹੈ ਉਹਨਾਂ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਪੰਜਾਬ ਨੂੰ ਜਿਹੜਾ ਤੇ ਪੰਜਾਬੀਅਤ ਨੂੰ ਬਚਾਉਣ ਦੇ ਲਈ ਅਸੀਂ ਜੱਦੋਜਹਿਦ ਕਰ ਰਹੇ ਹਾਂ ਤੇ ਅੱਜ ਸਾਡੇ ਕਾਫਲੇ ਦੇ ਵਿੱਚ ਸਰਦਾਰ ਕੁਲਵਿੰਦਰ ਸਿੰਘ ਲਵਲੀ ਤੇ ਹੋਰ ਬਹੁਤ ਸਾਰੇ ਜਿਹੜੇ ਉਹ ਸ਼ਾਮਲ ਹੋਣ ਜਾ ਰਹੇ ਨੇ। ਔਰ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਹਾਂ ਖਾਸ ਤੌਰ ਦੇ ਉੱਤੇ ਨੌਜਵਾਨਾਂ ਨੂੰ ਕਿ ਪੰਜਾਬ ਨੂੰ ਪੰਜਾਬ ਨੇ ਹੀ ਬਚਾਉਣਾ ਹੈ। ਔਰ ਕਿਸੇ ਨੇ ਨਹੀਂ ਬਚਾਉਣਾ। ਦਿੱਲੀ ਨੇ ਬਿਲਕੁਲ ਵੀ ਨਹੀਂ ਬਚਾਉਣਾ ਜਾਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ ਬਿਲਕੁਲ ਵੀ ਨਹੀਂ ਬਚਾਉਣਾ। ਔਰ ਇਹ ਤਜਰਬਾ ਜਿਹੜਾ ਹੈ ਇਹ ਸਾਨੂੰ ਮਹਿੰਗਾ ਹੀ ਪਿਆ ਲੰਬਾ ਸਮਾਂ ਕਾਂਗਰਸ ਨੇ ਰਾਜ ਕੀਤਾ ਹੈ ਕਾਂਗਰਸ ਦਿੱਲੀ ਤੋਂ ਚਲਦੀ ਰਹੀ ਹੈ ਤੇ ਪੰਜਾਬ ਦਾ ਹਸ਼ਰ ਬਹੁਤ ਮਾੜਾ ਕੀਤਾ ਪੰਜਾਬ ਦੇ ਪਾਣੀ ਲੁੱਟੇ ਗਏ ਪੰਜਾਬ ਦੀ ਰਾਜਧਾਨੀ ਲੁੱਟੀ ਗਈ ਤੇ ਜੇ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹਨੇ 10-15 ਸਾਲ ਰਾਜ ਕੀਤਾ ਚਾਹੀਦਾ ਤਾਂ ਇਹ ਸੀ ਕਿ ਕੇਂਦਰ ਦੇ ਨਾਲ ਮਿਲ ਕੇ ਪੰਜਾਬ ਦੇ ਮਸਲੇ ਹੱਲ ਕਰਾਉਂਦੇ ਜਿਹੜੀਆਂ ਗਲਤੀਆਂ ਕਾਂਗਰਸ ਨੇ ਕੀਤੀਆਂ ਸੀ ਉਹਨਾਂ ਨੂੰ ਤਰਸਤ ਕਰਵਾਉਂਦੇ ਪਰ ਇਹਨਾਂ ਨੇ ਸਿਰਫ ਸੱਤਾ ਭੋਗਣ ਤਾਂ ਕਿ ਆਪਣੇ ਆਪ ਨੂੰ ਸੀਮਤ ਰੱਖਿਆ ਔਰ ਜਿਹੜੀਆਂ ਗਲਤੀਆਂ ਕਾਂਗਰਸ ਨੇ ਕੀਤੀਆਂ ਜਾਂ ਜਿਹੜੇ ਜ਼ਖਮ ਕਾਂਗਰਸ ਨੇ ਦਿੱਤੇ ਸੀ ਪੰਜਾਬ ਨੂੰ ਸਿੱਖਾਂ ਨੂੰ ਖਾਸ ਕਰਕੇ ਉੱਤੇ ਉਹਨਾਂ ਦੇ ਉੱਤੇ ਮਲਮ ਲਾਉਣ ਵਾਸਤੇ ਕਦੇ ਵੀ ਇਹਨਾਂ ਨੇ ਕੇਂਦਰ ਕੋਲ ਅਪੀਲ ਹੀ ਨਹੀਂ ਪਾਈ ਇਸ ਲਈ ਅੱਜ ਜ਼ਰੂਰਤ ਹੈ ਕਿ ਅਸੀਂ ਆਪਣੀ ਰिजनਲ ਪਾਰਟੀ ਨੂੰ ਜਿਹੜਾ ਹੈ ਉਹ ਤਕੜੇ ਕਰੀਏ ਜਿਹੜੇ ਅਜ਼ਮਾਏ ਹੋਏ ਲੋਕ ਨੇ ਉਹਨਾਂ ਨੂੰ ਹੁਣ ਬਾਰ-ਬਾਰ ਅਜ਼ਮਾ ਕੇ ਅਸੀਂ ਆਪਣਾ ਵਕਤ ਜਿਹੜਾ ਹੈ ਸਮਾਂ ਜਿਹੜਾ ਬਰਤਣਾ ਗਵਾਇਆ। ਕਿਵੇਂ ਦੇਖਦੇ ਹੋ ਜਿਹੜੇ ਪੰਥਕ ਮੁੱਦੇ ਨੇ ਉਹਨਾਂ ਦੇ ਪੰਥਕ ਪਾਰਟੀਆਂ ਜਿਹੜੀਆਂ ਵੰਡੀਆਂ ਨਜ਼ਰ ਆ ਰਹੀਆਂ ਨੇ ਟੜੇ ਬੰਦੀਆਂ ਜਿਵੇਂ ਦੇਖੇ ਜਾ ਰਹੀਆਂ ਅਸੀਂ ਕਮੇਟੀ ਬਣਾਈ ਹੈ ਪੰਥਕ ਜਥੇਬੰਦੀਆਂ ਨੂੰ ਪੰਥਕ ਜਿਹੜੀਆਂ ਟੜੇ ਹੈਗੀ ਪਾਰਟੀਆਂ ਨੇ ਉਹਨਾਂ ਨੂੰ ਇੱਕ ਪਲੇਟਫਾਰਮ ਦੇ ਉੱਤੇ ਇਕੱਠਾ ਕਰਨ ਵਾਸਤੇ ਔਰ ਉਮੀਦ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਜਿਹੜਾ ਇਹ ਦਾ ਕੋਈ ਰੂਪਾਂ ਦਾ ਮਾਮਲਾ ਹੋਵੇਗਾ ਕਈ ਜੇ ਬੰਦੀ ਸਰਕਾਰ ਵੀ ਰਹਿ ਗਈ ਹੋਵੇ ਹਜੇ ਤੱਕ ਕੋਈ ਬਰਗਾੜੀ ਕਾਣ ਨੂੰ ਵੀ ਲੈ ਕੇ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੋਇਆ ਔਰ ਸਿੱਖੋ ਭਾਵਨਾਵਾਂ ਵਿੱਚ ਕਿਤੇ ਆਤ ਹੋ ਰਹੀਆਂ ਜਾਂ ਤਾਂ ਨਿਸ਼ਾਨਾ ਸਿਰਫ ਸੱਤਾ ਪ੍ਰਾਪਤੀ ਮੰਨ ਲਿਆ ਜਾਵੇ ਜੇ ਤੋ ਸੱਤਾ ਭੋਗਣ ਤਾਂ ਕੀ ਸੀਮਤ ਕਰ ਲਿਆ ਜਾਵੇ ਲੋਕਾਂ ਵੱਲੋਂ ਤੇ ਉਦੋਂ ਫਿਰ ਮੁੱਦੇ ਹੱਲ ਨਹੀਂ ਹੁੰਦੇ ਹੁੰਦੇ ਉਦੋਂ ਮੁੱਦੇ ਪੈਂਡਿੰਗ ਹੀ ਰਹਿੰਦੇ ਹੁੰਦੇ ਆ ਇਹੋ ਹੀ ਕਾਰਨ ਹੈ ਕਿ ਚਾਹੇ ਉਹ ਬਰਗਾੜੀ ਦਾ ਮਸਲਾ ਹੈ ਜਾਂ ਹੋਰ ਦੂਜੇ ਮਸਲੇ ਨੇ ਉਹ ਹੱਲ ਨਹੀਂ ਹੋਏ ਆ ਰਾਜਨੀਤੀ ਹੋਈ ਹੈ ਚਾਹੇ ਮੌਜੂਦਾ ਸਰਕਾਰ ਹੈ ਇਹਨੇ ਵੀ ਰਾਜਨੀਤੀ ਕੀਤੀ ਹੈ ਪਿੱਛੇ ਕਾਂਗਰਸ ਰਹਿ ਕੇ ਗਈ ਹੈ ਉਹਨੇ ਵੀ ਕਿਹਾ ਸੀ ਕਿ ਬਰਗਾੜੀ ਦੇ ਦੋਸ਼ੀਆਂ ਨੂੰ ਅਸੀਂ ਬੇਨਕਾਬ ਕਰਾਂਗੇ ਉਹ ਵੀ ਬੇਨਕਾਬ ਨਹੀਂ ਕਰ ਸਕੀ ਤੇ ਜਿਨ੍ਹਾਂ ਦੇ ਦੌਰ ਦੇ ਵਿੱਚ ਬਰਗਾੜੀ ਵਰਗੇ ਜਿਹੜੇ ਘਣਾਉਣੇ ਕਾਹਨ ਹੋਇਆ ਤੇ ਉਹਨਾਂ ਨੇ ਤਾਂ ਬਿਲਕੁਲ ਵੀ ਜਿਹੜਾ ਇਹਨੂੰ ਛੋਇਆ ਤੱਕ ਨਹੀਂ ਹੈ ਇਹ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਕਿੰਨੇ ਵਾਰ ਜਿਹੜਾ ਗੁਰਦੁਆਰਾ ਐਕਟ ਇੱਕ ਵਾਰ ਮੰਗ ਕੀਤੀ ਸੀ ਕਿ ਕੇਂਦਰ ਸਰਕਾਰ ਬਣਾਉਣ ਚਾਹੀਦਾ ਹੋਰ ਵਿਰੋਧ ਹੋਇਆ ਸੀਗਾ ਲੱਗਦਾ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹਲਾਫ ਕਰਦੇ ਜਾ ਰਹੇ ਨੇ ਤੇ ਇਸ ਤਰ੍ਹਾਂ ਦਾ ਐਕਟ ਬਣਾਉਣਾ ਜ਼ਰੂਰੀ ਹੋ ਗਿਆ ਨਹੀਂ ਕੇਂਦਰ ਸਰਕਾਰ ਆਪਣੇ ਲੈਵਲ ਦੇ ਉੱਤੇ ਕੋਈ ਇਦਾਂ ਦਾ ਐਕਟ ਨਹੀਂ ਬਣਾ ਸਕਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਾਊਸ ਮਤਾ ਪਉਂਦਾ ਕਿ ਉਹ ਸੈਕਟਰ ਦੇ ਵਿੱਚ ਤਰਨੀਮ ਹੁੰਦੀ ਹੈ ਤੇ ਬਾਕੀ ਅਭੀ ਅਸੀਂ ਆਲ ਇੰਡੀਆ ਗੁਰਦੁਆਰਾ ਐਕਟ ਜਿਹੜੀ ਹੈ ਡਿਮਾਂਡ ਜਰੂਰ ਕਰਦੇ ਆਂ। ਆਲ ਇੰਡੀਆ ਗੁਰਦੁਆਰਾ ਐਕਟ ਜਿਹੜਾ ਹੈ ਉਹ ਕੌਮੀ ਤੌਰ ਦੇ ਉੱਤੇ ਸਾਨੂੰ ਮਜ਼ਬੂਤ ਕਰਦਾ। ਛੋਟਾ ਵੀ ਸਾਲ ਹੈ ਜੀ ਉਹ ਐਕਟਾ ਦੇ ਵਿੱਚ ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਕੀ ਹਾਲਾਤ ਰਹਿਣੇ ਹੋ ਤੇ ਤੁਹਾਡੀ ਪਾਰਟੀ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਅਸੀਂ ਮਿਹਨਤ ਕਰ ਰਹੇ ਆਂ, ਜਤੋਜਾਦ ਕਰ ਰਹੇ ਆਂ ਜਿਹੜੇ ਪੰਜਾਬ ਪ੍ਰਸਤ ਹੈ, ਪੰਥ ਪ੍ਰਸਤ ਹੈ ਉਹ ਸਾਡੇ ਕਾਫਲੇ ਦੇ ਵਿੱਚ ਸ਼ਾਮਲ ਹੋ ਰਹੇ ਆ। ਤੇ ਜਿਨ੍ਹਾਂ ਨੂੰ ਪੰਜਾਬ ਜਾਂ ਪੰਥ ਨਾਲ ਕੋਈ ਹਮਦਰਦੀ ਨਹੀਂ, ਸਿਰਫ ਸੱਤਾ ਦਿਖਦੀ ਹੈ ਤੇ ਉਹ ਜਿਹੜੇ ਨੇ ਜੇ ਬਾਦਲ ਪਾਰਟੀ ਦਾ ਜੇ ਬੀਜਪੀ ਨਾਲ ਕਿੱਥੇ ਗੱਠਜੋੜ ਹੋ ਜੰਦਾ ਲੱਗਦਾ ਕਿ ਫਿਰ ਧੜ ਲੱਗੇਗੀ ਇੱਕ ਵਾਰ ਫਿਰ ਉਸ ਤਰ੍ਹਾਂ ਦੇ ਹੀ ਹਾਲਾਤ ਬਣਨਗੇ ਇਹਦੇ ਬਾਰੇ ਸਾਨੂੰ ਨਹੀਂ ਪਤਾ ਹੈ ਕਿ ਬੀਜਪੀ ਨਾਲ ਅਕਾਲੀ ਦਲ ਦਾ ਗੱਠਜੋੜ ਹੋਣਾ ਚਾਹੀਦਾ ਨਹੀਂ ਹੋਣਾ ਹੈ ਤਾਂ ਕਿ ਅਸੀਂ ਕੁਝ ਕਹਿ ਸਕਦੇ ਹਾਂ ਅਸੀਂ ਤਾਂ ਆਪਣੇ ਬਾਰੇ ਦੱਸ ਸਕਦੇ ਹਾਂ ਜੀ ਕਿ ਅਸੀਂ ਪੰਜਾਬ ਔਰ ਪੰਜਾਬੀਅਤ ਨੂੰ ਬਚਾਉਣ ਔਰ ਪੰਥਕੀਆਂ ਗੱਲਾਂ ਕਰਨ ਵਾਸਤੇ ਤਿਆਰ ਹਾਂ